ਹੈਲੋ।
ਹੈਲੋ।
ਮੇਰੀ ਗੱਲ ਕਿਸਾਨ ਯੂਨੀਅਨ ਸੀਨੀਅਰ ਮੀਤ ਪ੍ਰਧਾਨ ਪੁਆਧ ਰੁਸਤਮ ਅਲੀ ਜੀ ਨਾਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਹਾਂਜੀ।
ਵੀਰ ਜੀ, ਤੁਸੀਂ ਜਾਣਦੇ ਹੋ ਕਿ ਖਡੂਰ ਸਾਹਿਬ ਹਲਕੇ 4 ਲੱਖ ਤੋਂ ਵੱਧ ਵੋਟਾਂ ਨਾਲ ਚੁਣੇ ਹੋਏ ਨੁਮਾਇੰਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਅਸਾਮ ਤੋਂ ਡਿਬਰੂਗੜ੍ਹ ਜੇਲ੍ਹ, ਡਿਬਰੂਗੜ੍ਹ ਜੇਲ੍ਹ ਤੋਂ ਅਸਾਮ ਏਅਰਪੋਰਟ, ਅਸਾਮ ਏਅਰਪੋਰਟ ਤੋਂ ਦਿੱਲੀ ਏਅਰਪੋਰਟ ਤੇ ਦਿੱਲੀ ਏਅਰਪੋਰਟ ਤੋਂ ਪਾਰਲੀਮੈਂਟ ਹਾਊਸ ਵਿੱਚ ਲੈ ਜਾਇਆ ਜਾਏਗਾ ਸਹੁੰ ਚੁੱਕਣ ਲਈ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਇੱਥੇ ਅਸੀਂ ਇਹ ਕਲੀਅਰ ਕਰ ਦੇਣਾ ਚਾਹੁੰਦੇ ਹਾਂ, ਜਿੱਦਾਂ ਕਿ ਅਸੀਂ ਅੰਮ੍ਰਿਤਪਾਲ ਸਾਹਿਬ ਦੇ, ਅੰਮ੍ਰਿਤਪਾਲ ਜੀ ਦੇ ਵਕੀਲ ਜੀ ਦਾ ਬਿਆਨ ਸੁਣਿਆ ਹੈ, ਜਿਹੜਾ ਇਹ ਉਹਦੇ ਵਿੱਚ ਇਹ ਨਿਕਲ ਕੇ ਆਇਆ ਹੈ ਕਿ ਜਿਹੜਾ ਇਹ ਰੌਲਾ ਪੈ ਰਿਹਾ ਕਿ ਅੰਮ੍ਰਿਤਪਾਲ ਜੀ ਨੂੰ ਇਹ 4 ਦਿਨ ਦੀ ਪੈਰੋਲ ਮਿਲੀ ਆ, ਇਹ ਅਸੀਂ ਉਹ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ 4 ਦਿਨ ਦੀ ਪੈਰੋਲ ਇਸ ਕਰਕੇ ਲਈ ਗਈ ਆ ਕਿਉਂਕਿ ਅੰਮ੍ਰਿਤਪਾਲ ਨੂੰ ਆਪਣਾ ਹੈਲੀਕਾਪਟਰ ਦੇ ਰਾਹੀਂ, ਪ੍ਰਾਈਵੇਟ ਏਅਰਲਾਈਨ ਦੇ ਰਾਹੀਂ ਡਿਬਰੂਗੜ੍ਹ ਤੋਂ ਦਿੱਲੀ ਲਿਜਾਇਆ ਜਾਊਗਾ।
ਜੀ
ਮੌਸਮ ਦੀ ਖਰਾਬੀ ਕਰਕੇ ਜੇ ਬਾਈ ਚਾਂਸ ਕੋਈ ਦਿੱਕਤ ਆਂਦੀ ਆ ਤਾਂ ਬਾਰ-ਬਾਰ ਏਅਰ ਅਥਾਰਟੀ ਤੋਂ ਪਰਮਿਸ਼ਨ ਲੈਣਾ ਬਹੁਤ ਜ਼ਿਆਦਾ ਔਖਾ ਏ। ਤੇ ਅਸਲ ਦੇ ਵਿੱਚ ਜੇ 5 ਤਰੀਕ, ਜਿੱਦਾਂ ਹੁਣ ਕੱਲ ਨੂੰ 5 ਤਰੀਕ ਆ ਜੀ, 5 ਤਰੀਕ ਨੂੰ ਭਾਈ ਅੰਮ੍ਰਿਤਪਾਲ ਸਾਹਿਬ ਨੂੰ ਤੇ ਦਿੱਲੀ ਡਿਬਰੂਗੜ੍ਹ ਤੋਂ ਮੰਨ ਲਓ ਦਿੱਲੀ ਲੈ ਕੇ ਜਾਂਦੇ ਆ, ਤੇ ਉੱਥੇ 3 ਮਿੰਟ ਦੀ ਉਹਨਾਂ ਦੀ ਓਥ ਹੋਣੀ ਆ ਪਾਰਲੀਮੈਂਟ ਹਾਊਸ ਦੇ ਵਿੱਚ, ਸਪੀਕਰ ਦੇ ਚੈਂਬਰ ਦੇ ਰੂਮ ਦੇ ਵਿੱਚ ਉੱਥੇ ਉਹਨਾਂ ਦੀ ਓਥ ਹੋਣੀ ਆ, ਤੇ ਉਹਨਾਂ ਦੇ ਕੋਲ ਸਿਰਫ 1 ਘੰਟੇ ਦਾ ਸਮਾਂ ਏ, ਪਰਿਵਾਰ ਜਾਂ ਬਲੱਡ ਰਿਲੇਸ਼ਨ ਦੇ ਲੋਕਾਂ ਨੂੰ ਮਿਲ ਸਕਦੇ ਆ।
ਜੀ ਜੀ।
ਠੀਕ। ਤੇ ਜੇ ਇਹ ਕੱਲ ਨੂੰ ਇਹ ਕਾਰਵਾਈ ਪੂਰੀ ਹੋ ਜਾਂਦੀ ਆ ਵੀ ਉਹ ਸਹੁੰ ਚੱਕ ਲੈਂਦੇ ਆ 3 ਮਿੰਟ ਦੇ ਵਿੱਚ ਤੇ 1 ਘੰਟਾ ਆਪਣੇ ਪਰਿਵਾਰ ਨੂੰ ਮਿਲ ਲੈਂਦੇ ਆ, ਤਾਂ ਉਹਨਾਂ ਨੂੰ ਵਾਪਸ ਦਿੱਲੀ ਤੋਂ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਜਾਊਗਾ। ਤੇ ਇਹ ਜਿਹੜੀਆਂ ਗੱਲਾਂ ਲਗਾਤਾਰ ਉੱਡ ਰਹੀਆਂ ਨੇ ਕਿ ਉਹਨਾਂ ਨੂੰ 4 ਦਿਨ ਦੀ ਪੈਰੋਲ ਮਿਲੀ ਆ, ਇਹ ਅਸਲ ਦੇ ਵਿੱਚ ਪੈਰੋਲ ਆ ਜਿਹੜੀ ਇਹ ਸਿਰਫ ਇਸ ਕਰਕੇ ਲਈ ਆ ਕਿ ਤਕਨੀਕੀ ਖਰਾਬੀ ਕਰਕੇ ਬਾਰ-ਬਾਰ ਏਅਰ ਅਥਾਰਟੀ ਤੋਂ ਪਰਮਿਸ਼ਨ ਲੈਣਾ ਔਖਾ ਹੋਊਗਾ।
ਜੀ ਜੀ
ਜੀ।
ਵੀਰ ਜੀ, ਭਾਈ ਅੰਮ੍ਰਿਤਪਾਲ ਸਿੰਘ ਅਗਰ ਡਿਬਰੂਗੜ੍ਹ ਜੇਲ੍ਹ ਵਿੱਚ ਵਾਪਸ ਜਾਣਗੇ ਤੇ ਪੰਜਾਬ ਦੇ ਆਵਾਮ ਦੀ ਆਵਾਜ਼ ਕਿਵੇਂ ਚੁੱਕਣਗੇ ਜੀ, ਬੁਲੰਦ ਕਿਵੇਂ ਕਰਨਗੇ?
ਦੇਖੋ, ਇਹ ਬਹੁਤ ਚਿੰਤਾ ਦਾ ਵਿਸ਼ੇ ਆ ਜੀ। ਜਿਹੜੇ ਬੰਦੇ ਨੂੰ ਪੂਰੇ ਪੰਜਾਬ ਦੇ ਵਿੱਚ ਜੀ 1,97,000 ਮਤਲਬ ਦੇ ਕਰੀਬ ਵੋਟਾਂ ਦੇ ਨਾਲ ਲੀਡ ਦੇ ਨਾਲ ਬੰਦਾ ਜਿੱਤਿਆ ਹੋਵੇ, ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਨੂੰ ਨਹੀਂ ਦਬਾਇਆ ਜਾ ਰਿਹਾ।
ਜੀ।
ਇਹ ਪੂਰੇ ਜਿਹੜੇ ਖਡੂਰ ਸਾਹਿਬ ਦੇ 4 ਲੱਖ ਤੋਂ ਉੱਪਰ ਕਰੀਬ ਵੋਟਰ ਨੇ ਜਿਨ੍ਹਾਂ ਨੇ ਉਹਨਾਂ ਨੂੰ ਆਪਣੀ ਵੋਟਾਂ ਪਾ ਕੇ ਜਿਤਾਇਆ ਏ, ਤੇ ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਇੱਥੇ ਅਸੀਂ ਪੰਜਾਬ ਸਰਕਾਰ ਨੂੰ ਦੇਖੋ ਇਹ ਅਪੀਲ ਵੀ ਕਰਨਾ ਚਾਹੁੰਦੇ ਆ, ਇਹ ਕਹਿਣਾ ਵੀ ਚਾਹੁੰਦੇ ਆ ਕਿ ਦੇਖੋ ਜਿਹੜਾ ਤੁਸੀਂ ਧੱਕਾ ਭਾਈ ਅੰਮ੍ਰਿਤਪਾਲ ਸਿੰਘ ਨਾਲ ਕਰ ਰਹੇ ਹੋ ਇਹ ਬਹੁਤ ਹੀ ਸਰਾਸਰ ਗਲਤ ਚੀਜ਼ ਆ। ਜੇ ਤੁਸੀਂ ਲੋਕਾਂ ਦੇ ਫਤਵੇ ਨੂੰ, ਦਿੱਤੇ ਹੋਏ ਫਤਵੇ ਨੂੰ ਤੁਸੀਂ ਪ੍ਰਵਾਨ ਨਹੀਂ ਕਰਦੇ, ਤਾਂ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਜਦੋਂ ਲੋਕਾਂ ਨੇ ਤੁਹਾਨੂੰ 92 MLA 117 MLA ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ ਦੇ ਵਿੱਚ 92 MLA ਦੇ ਕੇ ਜਿਤਾਇਆ, ਤੇ ਤਾਂ ਤਾਂ ਤੁਹਾਨੂੰ ਫਿਰ ਉਹ ਵੀ ਫਤਵਾ ਪ੍ਰਵਾਨ ਨਹੀਂ ਕਰਨਾ ਚਾਹੀਦਾ। ਇੱਥੇ ਗੱਲ ਇਹ ਆ, ਉਹ ਫਤਵਾ ਤਾਂ ਤੁਸੀਂ 92 ਜਿਹੜੇ MLA ਤੁਸੀਂ ਲੋਕਾਂ ਨੇ ਜਿਤਾਏ ਆ, ਉੱਥੇ ਤਾਂ ਤੁਸੀਂ ਇਹ ਫਤਵਾ ਲੋਕਾਂ ਦਾ ਪ੍ਰਵਾਨ ਕਰ ਲਿਆ, ਪਰ ਇੱਥੇ ਤੁਹਾਨੂੰ ਇਹ ਕਿਉਂ ਨਹੀਂ ਬਰਦਾਸ਼ਤ ਹੋ ਰਿਹਾ ਕਿ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਠੀਕ ਆ, ਵੀ ਜੇਲ੍ਹ ਦੇ ਵਿੱਚ ਚਾਹੇ ਉਹ ਤੁਸੀਂ NSA ਲਗਾਇਆ ਏ। ਪਹਿਲਾਂ ਤਾਂ ਗੱਲ ਇੱਥੇ ਇਹ ਆ ਕਿ ਲੀਗਲੀ ਇੱਥੇ ਕੁਝ ਵੀ ਨਹੀਂ ਹੋ ਰਿਹਾ। ਇਹ ਜਿਹੜਾ ਹਊਆ ਲਗਾਤਾਰ ਬਣਾਇਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੇ ਨਾਲ ਮਾਹੌਲ ਖਰਾਬ ਹੋ ਜਾਊਗਾ ਪੰਜਾਬ ਦੇ ਵਿੱਚ। ਹੁਣ ਤੁਸੀਂ ਮੈਨੂੰ ਇਹ ਦੱਸੋ, ਦਿਬਰੂਗੜ੍ਹ ਤੋਂ ਜਦੋਂ ਉਹਨਾਂ ਨੇ ਦਿੱਲੀ ਆਣਾ, ਏਅਰਲਾਈਨ ਦੇ ਰਾਹੀਂ ਆਣਾ ਹੈ, ਤੇ ਉੱਥੇ NIA ਵੀ ਹੋਊਗੀ, ਹੋਰ ਵੀ ਪੁਲਿਸ ਦੀ ਬਹੁਤ ਸਾਰੀਆਂ ਟੀਮਾਂ ਹੋਣਗੀਆਂ ਜਿਹਦੇ ਨਾਲ ਮਾਹੌਲ ਖਰਾਬ ਹੋ ਜਾਊਗਾ।
ਜੀ।
ਤੇ ਇਹ ਅਸੀਂ ਜਿਵੇਂ ਹੁਣ ਲੀਗਲ ਇਹਨਾਂ ਦਾ ਇੱਕ ਨੋਟਿਸ ਵੀ ਦੇਖਿਆ ਜਿਹੜਾ ਆਪਣਾ ਜਾਰੀ ਕੀਤਾ ਵੀ ਨਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਫੋਟੋ ਖਿਚਵਾ ਸਕਣਗੇ, ਨਾ ਭਾਈ ਅੰਮ੍ਰਿਤਪਾਲ ਸਿੰਘ ਕੋਈ ਸੋਸ਼ਲ ਮੀਡੀਆ ਦੇ ਉੱਤੇ ਬਿਆਨ ਦੇਣਗੇ। ਇਹ ਅਸਲ ਦੇ ਵਿੱਚ ਦੇਖਿਆ ਜਾਵੇ ਆਪਣਾ ਡੈਮੋਕ੍ਰੇਸੀ ਦਾ ਘਾਣ ਆ ਇਹ। ਜਿਹੜੇ ਉਹਨਾਂ ਦੇ ਬਿਆਨ ਆ ਜਾਂ ਫਿਰ ਉਹ ਉਹਨਾਂ ਦੀ ਦਿਲ ਦੀ ਗੱਲ ਆ, ਉਹ ਆਪਣੀ ਜਨਤਾ ਤੱਕ ਰੱਖਣਾ ਚਾਹੁੰਦੇ ਆ। ਉਹ ਸਰਕਾਰ ਨਹੀਂ ਚਾਹੁੰਦੀ ਕਿ ਲੋਕ ਉਹਨਾਂ ਦੀ ਦਿਲ ਦੀ ਗੱਲ ਸੁਣਨ ਤੇ ਉਹਦੇ ਨਾਲ ਕੀ ਜੇਲ੍ਹ ਦੇ ਵਿੱਚ ਧੱਕਾ ਹੋ ਰਿਹਾ ਜਾਂ ਫਿਰ ਕੀ ਹੋ ਰਿਹਾ ਹੈ, ਜੋ ਵੀ ਮਤਲਬ ਕ੍ਰਾਈਟੇਰੀਆ ਹੈ ਉਹ ਲੋਕਾਂ ਦੇ ਸਾਹਮਣੇ ਪੇਸ਼ ਨਹੀਂ ਕਰਨ ਦੇਣਾ ਚਾਹੁੰਦੀ ਸਰਕਾਰ ਜੀ।
ਹਾਂ, ਤੁਸੀਂ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਪ੍ਰੈਸ ਤੇ ਨਾਲ ਹੀ ਸੋਸ਼ਲ ਮੀਡੀਆ ਤੇ ਪਲੇਟਫਾਰਮ ਤੇ ਲੋਕਾਂ ਨਾਲ ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਇਹਨਾਂ ਨੂੰ ਜਿਤਾਇਆ, ਉਹਨਾਂ ਦੇ ਨਾਲ ਆਪਣੀ ਵਿਚਾਰ ਸਾਂਝੇ ਨਹੀਂ ਕਰ ਸਕਦੇ। ਇਹ ਨੋਟੀਫਿਕੇਸ਼ਨ ਜਾਰੀ ਹੋਈ ਹੈ, ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਖੋ, ਇਹ ਬਹੁਤ ਹੀ ਮਤਲਬ ਇੱਕ ਇਸ ਤਰ੍ਹਾਂ ਦੀ ਸਥਿਤੀ ਬਣ ਚੁੱਕੀ ਆ ਕਿ ਜਦੋਂ ਸਰਕਾਰ ਦਾ ਦੇਖੋ ਮਨ ਕਰਦਾ ਹੈ, ਦੇਖੋ ਪਹਿਲੀ ਗੱਲ ਤਾਂ ਜਿਵੇਂ NSA ਲਗਾਉਣਾ ਹੈ ਜਿਹੜਾ, ਉਹ ਪੰਜਾਬ ਸਰਕਾਰ ਆ, ਜਿਹੜੀ ਸਟੇਟ ਸਰਕਾਰ ਆ, ਉਹਨੇ ਤੈਅ ਕੀਤਾ ਇਹ ਕਿ ਇਹ ਤਾਂ ਤੁਸੀਂ ਵੀ DC ਆ, ਜਿਵੇਂ DC ਤੋਂ ਆਪਾਂ ਲਿਖਾ ਸਕਦੇ ਹਾਂ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਸਹੀ ਨਹੀਂ ਹੈਗੇ, ਪੰਜਾਬ ਨੂੰ ਬਹੁਤ ਜ਼ਿਆਦਾ ਖਤਰਾ ਹੈ।
ਜੀ
ਇਹ DC Punjab ਸਰਕਾਰ ਦੇ ਪ੍ਰੈਸ਼ਰ ਦੇ ਵਿੱਚ ਵੀ ਆ ਕੇ ਲਿਖ ਸਕਦਾ ਹੈ ਤੇ ਇਹੀ ਰਾਜਨੀਤਿਕ ਤੰਤਰ ਆ ਜਿਹੜਾ ਉਹ ਏਦਾਂ ਵੀ ਲਿਖ ਸਕਦਾ ਹੈ ਕਿ DC ਵੀ ਪੰਜਾਬ ਦੀ ਵਿੱਚ ਬਿਲਕੁਲ ਅਮਨ ਔਰ ਸ਼ਾਂਤੀ ਆ। ਤੇ ਇਹ ਮਤਲਬ ਸਾਰੀਆਂ ਗੱਲਾਂ ਮੈਂ ਇਸ ਕਰਕੇ ਕਰ ਰਿਹਾ ਕਿ ਇਹ ਪੰਜਾਬ ਸਰਕਾਰ ਦੇ ਹੱਥ ਦੇ ਵਿੱਚ ਆ ਕਿ ਉਹਨਾਂ ਨੇ ਇਹ ਮਾਹੌਲ ਦਿਖਾਣਾ ਹੈ ਕਿ ਪੰਜਾਬ ਦੇ ਵਿੱਚ ਖਤਰਾ ਹੈ ਜਾਂ ਫਿਰ ਇਹ ਮਾਹੌਲ ਨਹੀਂ ਦਿਖਾਣਾ। ਪਰ ਮਸਲਾ ਇੱਥੇ ਇਹ ਆ ਕਿ ਜਿਹੜੇ ਲੋਕਾਂ ਨੇ ਅੰਮ੍ਰਿਤਪਾਲ ਜੀ ਨੂੰ ਵੋਟਾਂ ਪਾ ਕੇ, ਠੀਕ ਆ, ਖਡੂਰ ਸਾਹਿਬ ਤੋਂ MP ਦੀ ਸੀਟ ਜਿਤਾਇਆ ਏ ਤੇ ਉਹਨਾਂ ਦੀ ਜਿਹੜੀ ਆਵਾਜ਼ ਦੱਬੀ ਜਾ ਰਹੀ ਆ, ਸਾਨੂੰ ਇਹ ਬਹੁਤ ਇੱਕ ਚਿੰਤਾ ਦਾ ਵਿਸ਼ੇ ਆ ਕਿ ਸਰਕਾਰ ਆ ਜਿਹੜੀ ਉਹਨਾਂ ਦੇ ਬਿਆਨਾਂ ਤੋਂ ਇੰਨਾ ਕਿਉਂ ਡਰ ਰਹੀ ਆ ਕਿ ਉਹ ਕਿਸ ਤਰ੍ਹਾਂ ਦੇ ਬਿਆਨ ਦੇਣਗੇ, ਠੀਕ ਹੈ ਜੀ, ਕਿਉਂਕਿ ਸਰਕਾਰ ਨੂੰ ਇਹ ਕਿਤੇ ਨਾ ਕਿਤੇ ਦਿਖਦਾ ਹੈ ਕਿ ਜਿਹੜਾ ਆਉਣ ਵਾਲਾ ਜਿਹੜਾ ਸਿਆਸੀ ਸਿਸਟਮ ਆ ਸਾਡਾ ਉਹ ਖਤਰੇ ਦੇ ਵਿੱਚ ਆ ਸਕਦਾ। ਇੱਥੇ ਮੈਂ ਲੋਕਾਂ ਨੂੰ ਜਾਂ ਪੰਜਾਬ ਦੀ ਸਰਕਾਰ ਨੂੰ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਵੋਟਰਾਂ ਨੂੰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਹਾਂ, ਪੰਜਾਬ ਦੇ ਲੋਕਾਂ ਨੂੰ ਵੀ ਮੈਂ ਇੱਥੇ ਇਹ ਕਹਿਣਾ ਚਾਹੁੰਦਾ, ਮੈਨੂੰ ਐ ਨਹੀਂ ਲੱਗਦਾ ਕਿ ਇਹਦੇ ਨਾਲ ਪੰਜਾਬ ਦਾ ਕੋਈ ਮਾਹੌਲ ਖਰਾਬ ਹੋਊਗਾ, ਕਿਉਂਕਿ ਜੇ ਅੰਮ੍ਰਿਤਪਾਲ ਬਾਹਰ ਆਪਣਾ ਓਥ ਲੈਣ ਆਉਂਦਾ ਏ ਤੇ ਆਪਣੇ ਉੱਥੇ ਮੀਡੀਆ ਦੇ ਵਿੱਚ ਬਿਆਨ ਦਿੰਦਾ ਏ, ਤਾਂ ਮੈਨੂੰ ਨਹੀਂ ਲੱਗਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਕੋਈ ਗੱਲ ਕਰਨ ਦੇ ਨਾਲ ਕਿਸੇ ਬੰਦੇ ਦੇ ਕਾਰ ਕਰਕੇ ਤਾਂ ਕੋਈ ਬਹੁਤ ਮਤਲਬ ਕੀ ਕਹਿੰਦੇ ਆ ਵੀ ਪੰਜਾਬ ਦਾ ਮਾਹੌਲ ਖਰਾਬ ਹੁੰਦਾ। ਇਹ ਜੇ ਖਰਾਬ ਹੋ ਰਿਹਾ ਤਾਂ ਮਸਲਾ ਇੱਥੇ ਇਹ ਆ, ਮੈਨੂੰ ਐ ਲੱਗਦਾ ਸਰਕਾਰ ਨੂੰ ਇਹ ਖਤਰਾ ਹੈ ਕਿ ਉਹਨਾਂ ਦੇ ਰਾਜਨੀਤਿਕ ਤੰਤਰ ਨੂੰ ਖਤਰਾ ਹੈ, ਕਿਉਂਕਿ ਜਿਹੜਾ ਆਮ ਆਦਮੀ ਪਾਰਟੀ ਦਾ ਗ੍ਰਾਫ ਆ ਤਾਂ ਬਾਕੀ ਰਾਜਨੀਤਿਕ ਗ੍ਰਾਫ ਆ ਪੰਜਾਬ ਦਾ, ਉਹ ਆਪ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਫੇਵਰ ਦੇ ਵਿੱਚ ਆ ਕੇ ਉਹਨਾਂ ਦਾ ਗ੍ਰਾਫ ਵੱਧ ਸਕਦਾ। ਸਰਕਾਰ ਨੂੰ ਸਿਰਫ ਇਹ ਖਤਰਾ ਹੈ, ਜੋ ਮੇਰੀ ਪ੍ਰਤੀਕਿਰਿਆ, ਮੈਂ ਇਸ ਚੀਜ਼ ਨੂੰ ਸਾਰੀ ਚੀਜ਼ਾਂ ਨੂੰ ਮੈਂ ਬਰੀਕੀ ਦੇ ਨਾਲ ਦੇਖ ਰਿਹਾ ਜੀ।
ਭਾਈ ਸਾਹਿਬ ਜੀ, ਆਪ ਜੀ ਦੀ ਆਪਣੀ ਵਿਚਾਰ ਸਾਂਝੇ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ, ਧੰਨਵਾਦ, ਧੰਨਵਾਦ, thank you.